دو تین اس پر سوان بولا پھر بولا رکا اک تاں کي کيتو جو باجي ڏسني ڪري يي يي سائيٽ تي کنيو ڪرايو سوري جي نالي بيھجو سوري جي نالي بيھجو آهو ਸਾਰੇ ਵੀਡੀਓ ਦੇ ਬਾਕੀ ਦਾ ਹਾਲਤ ਹੈ ਇਹ ਵਾਲਾ ਹੈ ਦੂਜੇ ਸਾਹਿਬ ਅੱਜ ਦੇ ਸੈਕਟਰ ਕੋਲ ਦੇ ਕੋਲ ਇਹ ਵਕੀਲ ਇਹ ਵਕੀਲ ਸਿਸਟਮ ਕਰ ਰਿਹਾ ਹੋਈ ਮੋਬਾਈਲ ਪਿੱਛੇ ਰੱਖੋ ਯਾਰ ਮੋਬਾਈਲ ਹਰਮਨ ਹਰਮਨ ਸਾਰੇ ਰੱਖੀ ਦਵਾ ਦਾ ਦਵਾ ਦਾ ਖਚਲਾ ਦੇਖੋ ਇਸ ਪੁਲ ਦੇ ਉੱਤੇ 10 ਕਰੋੜ 24 ਲੱਖ ਰੁਪਏ ਦੀ ਜਿਹੜੀ ਲਗਤ ਆਈ ਹੈ ਤੇ ਬਹੁਤ ਪਿਛਲੇ ਸਮਿਆਂ ਦੇ ਵਿੱਚ ਲੋਕਾਂ ਨੂੰ ਬੜੀ ਤਕਕਸ ਸੀ ਇਸ ਦੀ ਕਿਉਂਕਿ 60 ਸਾਲ ਪਹਿਲਾਂ ਜਦੋਂ ਨਹਿਰਾਂ ਬਣੀਆਂ ਨੇ ਇਹ ਤਾਂ ਉਸ ਸਮੇਂ ਦੇ ਪੁਲ ਬਣੇ ਹੋਏ ਸੀ ਉਹ ਪੁਲ ਦੀ ਚੜਾਈ ਲਗਭਗ 10-12 ਫੁੱਟ ਸੀ ਜਦੋਂ ਪੁਲ ਬਣੇ ਸੀ ਉਸ ਸਮੇਂ ਦੀ ਹਾਲਤ ਦੇ ਮੁਤਾਬਕ ਠੀਕ ਬਣੇ ਹੋਣਗੇ ਪਰ ਹੁਣ ਦੇ ਹਾਲਤ ਮੁਤਾਬਕ ਇਹ ਪੁਲ ਠੀਕ ਨਹੀਂ ਸੀ ਲੋਕਾਂ ਨੂੰ ਬੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ ਇੱਕ ਪਾਸੇ ਟ੍ਰੈਫਿਕ ਖੜ ਜਾਂਦੇ ਸੀ ਤੇ ਦੂਜੇ ਪਾਸੇ ਵਾਲੀ ਚੱਲਦੀ ਸੀ ਤੇ ਅਲਟੀਮੇਟਲੀ ਕਈ ਵਾਰੀ ਝਗੜੇ ਵੀ ਹੋ ਜਾਂਦੇ ਸੀ ਕਹਿੰਦਾ ਮੈਂ ਅੱਗੇ ਜਾਣਾ ਉਹ ਕਹਿੰਦਾ ਮੈਂ ਅੱਗੇ ਜਾਣਾ ਸੋ ਲੋਕਾਂ ਦੀਆਂ ਮੁਸ਼ਕਲਾਂ ਨੂੰ ਸਾਹਮਣੇ ਰੱਖਦੇ ਹੋਏ ਪੰਜਾਬ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਕਿਉਂਕਿ ਅਸੀਂ ਲੋਕਾਂ ਨੂੰ ਸੁੱਖ ਸਹੂਲਤਾਂ ਦੇਣ ਦੇ ਲਈ ਲੱਗੇ ਹੋਏ ਹਾਂ ਉਸੇ ਦੇ ਤਹਿਤ 10 ਕਰੋੜ 24 ਲੱਖ ਰੁਪਏ ਦਾ ਜਿਹੜਾ ਪੁਲ ਹੈ ਇਹ ਬਣਿਆ ਤੇ ਵੱਡੀ ਗੱਲ ਇਹ ਹੈ ਕਿ ਇਸ ਪੁਲ ਦੀ ਜੋ ਸੀਮਾ ਸੀ ਇਹ ਪੁਲ ਬੰਨਾ ਜਦ ਤੱਕ ਤੋ ਉਸ ਤੋਂ 4 ਮਹੀਨੇ ਪਹਿਲਾਂ ਇਹ ਪੁਲਾ ਜਿਹੜਾ ਕੰਪਲੀਟ ਕਰ ਦਿੱਤਾ ਗਿਆ ਇਹਦੇ ਲਈ ਸਾਡੇ ਸਾਰੇ ਅਫਸਰ ਸਹਿਬਾਨ ਸਾਡੇ ਡੀਸੀ ਸਾਹਿਬ ਸਾਡੇ ਮਾਨਯੋਗ ਐਮਐਲਏ ਸਾਹਿਬ ਸਿੱਖੋਂ ਸਾਹਿਬ ਸਾਰਿਆਂ ਨੇ ਨਿੱਜੀ ਦਿਲਚਸਪੀ ਲੈ ਕੇ ਕਿ ਜੋ ਕੰਮ 4 ਮਹੀਨੇ ਬਾਅਦ ਹੋਣਾ ਸੀ ਉਹ 4 ਮਹੀਨੇ ਪਹਿਲਾਂ ਕੀਤਾ ਇਹ ਵੀ ਇੱਕ ਰਿਕਾਰਡ ਹੀ ਆ ਨਹੀਂ ਆਮ ਕੀ ਹੁੰਦਾ ਕਿ ਸਰਕਾਰੀ ਕੰਮ ਨੇ ਜਿਹੜੇ ਤਾਂ ਲੋਕਾਂ ਨੂੰ ਹੀ ਹੁੰਦਾ ਜਿੱਦੱਕ ਕੰਪਲੀਟ ਨਹੀਂ ਹੋਏ ਜੀ ਕੰਮ ਨਹੀਂ ਚੱਲ ਰਿਹਾ ਜੀ ਇਸ ਤਰ੍ਹਾਂ ਦੀਆਂ ਦਿੱਕਤਾਂ ਆਉਂਦੀਆਂ ਸੀ ਸੋ ਇਹ ਰਿਕਾਰਡ ਸਮੇਂ ਦੇ ਵਿੱਚ ਜਿਹੜਾ ਇਹ ਪੁੱਲ ਲੋਕਾਂ ਨੂੰ ਸਮਰਪਿਤ ਕੀਤਾ ਗਿਆ ਪੰਜਾਬ ਦੇ ਵਿੱਚ ਹੋਰ ਵੀ ਕਈ ਪੁੱਲ ਇਸੇ ਹਾਲਤ ਦੇ ਵਿੱਚ ਕੀ ਉਹਨਾਂ ਦੀ ਵੀ ਕੋਈ ਪਲੈਨਿੰਗ ਹੈਗੀ ਹੈ ਬਿਲਕੁਲ ਆ ਦੋ ਪੁੱਲ ਤਾਂ ਤੁਹਾਡੇ ਨਾਲ ਹੀ ਬਣ ਰਹੇ ਨੇ ਉਹ 20-20 ਕਰੋੜ ਰੁਪਏ ਦੀ ਲਾਗਤ ਦੇ ਨਾਲ ਬਣ ਰਹੇ ਨੇ ਸੋ ਇਸ ਏਰੀਆ ਦੇ ਵਿੱਚ ਇਸ ਨਹਿਰ ਨਹਿਰਾਂ ਦੇ ਉੱਤੇ ਤੋਂ ਉਹਨਾਂ ਦੇ ਉੱਤੇ ਕੋਈ ਵੀ ਇਸ ਤਰ੍ਹਾਂ ਦਾ ਪੁੱਲ ਨਹੀਂ ਰਹਿਣ ਦਿੱਤਾ ਜਾਊਗਾ ਜਿਹੜਾ ਅੱਜ ਦੇ ਹਾਲਾਤ ਦੇ ਅਨੁਕੂਲ ਨਹੀਂ ਸਾਰੇ ਪੁਲ ਨੇ ਜਿਹੜੇ ਉਹ ਉਹ ਦੋ ਨੇ ਜਿਹੜੇ 6 ਤੀ 1 ਦੇ ਦਸੰਬਰ ਜੀ ਕੰਪਲੀਟ ਹੋ ਜਾਣਾ ਉਹ ਵੀ ਰਿਕਾਰਡ ਸਮੇਂ ਦੇ ਵਿੱਚ ਹੋ ਰਹੇ ਆ ਤੇ ਦੂਜਾ ਵੀ ਜਲਦੀ ਹੋ ਜਾਣਾ ਸੋ ਇਸ ਤਰ੍ਹਾਂ ਕਰਕੇ ਸਾਰੇ ਜਿਹੜੇ ਸੀ ਇਹ ਪੁਲ ਨੇ ਸਰਹੇਸ ਨਹਿਰਾ ਦੀ ਬਹੁਤ ਖਸਤਾ ਹਾਲਤ ਆ ਲਗਾਤਾਰ ਕਿ ਤੁਹਾਂ ਟੁੱਟਦੇ ਰਹੇ ਨੇ ਉਹਦੇ ਲਈ ਵੀ ਕੋਈ ਕੋਈ ਪਹਿਲਪੈੜ ਸ਼ੁਰੂ ਕੀਤਾ ਸੀ ਪਰ ਵਿਰੋਧ ਕੀਤਾ ਗਿਆ ਸੀ ਉਸ ਕਾਰਨ ਇੱਕ ਵਾਰ ਨਹੀਂ ਕੰਮ ਰੋਕ ਦਿੱਤਾ ਗਿਆ ਸੀ ਦੇਖੋ ਇੱਕ ਗੱਲ ਹੈ ਵੀ ਵਿਰੋਧ ਕਰਨਾ ਮੈਂ ਨਹੀਂ ਕਹਿੰਦਾ ਵੀ ਵਿਰੋਧ ਨਹੀਂ ਕਰਨਾ ਚਾਹੀਦਾ ਵਿਰੋਧ ਕਰਨਾ ਚਾਹੀਦਾ ਪਰ ਜੋ ਕੁਝ ਵੀ ਹੋ ਰਿਹਾ ਹੈ ਉਹ ਲੋਕਾਂ ਦੀ ਸੁੱਖ ਸਹੂਲਤ ਦੇ ਲਈ ਹੋ ਰਿਹਾ ਹੈ ਉਹਨੇ ਰਾਜਸਥਾਨ ਜਿਹੜੀ ਫਿਟ ਹੈ ਉਹ ਮਹਿਰਬਾਨੀ ਹੈ ਇਹ ਲੋਕਾਂ ਨੂੰ ਪਾਣੀ ਮਿਲਣਾ ਹੈ ਤੇ ਅਸੀਂ ਜਦੋਂ ਇੰਟਰ ਸਟੇਟ ਮਸਲਾ ਆਉਂਦਾ ਤਾਂ ਸਾਡੀ ਜ਼ਿੰਮੇਵਾਰੀ ਵੀ ਹੁੰਦੀ ਹੈ ਕਿ ਅਸੀਂ ਅੱਗੇ ਵੀ ਪਾਣੀ ਦੇਣਾ ਹੈ ਕਿ ਤੋਂ ਲੈਣਾ ਪਾਣੀ ਸਰਨੇ ਸੋ ਉਹ ਜਿਹੜਾ ਵਿਰੋਧ ਸੀ ਮੈਂ ਸਮਝਦਾ ਕਿ ਅਸੀਂ ਇਹਦੇ ਲਈ ਸੈਂਟਰਲ ਵਾਟਰ ਕਮਿਸ਼ਨ ਤੋਂ ਵੀ ਰਿਪੋਰਟ ਲਈਏ ਕੋਈ ਇਸ ਤਰ੍ਹਾਂ ਨਹੀਂ ਵੀ ਅਸੀਂ ਕਿਤੇ ਆਵਦੀ ਬੰਦਿਆਂ ਦਾ ਨੁਕਸਾਨ ਕਰਕੇ ਸੀ ਕਿਸੇ ਦਾ ਫਾਇਦਾ ਕਰਨਾ ਇਹ ਨਹੀਂ ਹੈ ਸੈਂਟਰਲ ਵਾਟਰ ਕਮਿਸ਼ਨ ਤੋਂ ਰਿਪੋਰਟ ਲਈ ਉਸਦੀ ਤੇ ਸਾਰੇ ਹਾਲਾਤਾਂ ਨੂੰ ਦੇਖਦੇ ਹੋਏ ਫਿਰ ਸਾਡੇ ਹੋਰ ਡਿਪਾਰਟਮੈਂਟ ਨੇ ਪੂਰੀ ਤਰ੍ਹਾਂ ਉਹਨੂੰ ਘੋਖਿਆ ਪਰਖਿਆ ਤੇ ਇਹ ਨਤੀਜਾ ਕੱਢਿਆ ਕਿ 1 ਬਨ ਬਾਈ 1 ਮੀਟਰ ਕਿ ਜੋ ਸੀਪੇਜ ਦੀ ਲੋਕਾਂ ਦੀ ਡਿਮਾਂਡ ਹੈ ਕਿ ਰੀਚਾਰਜ ਹੋਣਾ ਚਾਹੀਦਾ ਅਸੀਂ ਉਹ ਸਾਰਾ ਜੋ ਟੈਕਨੀਕਲੀ ਹੋ ਸਕਦਾ ਹੈ ਉਹ ਸਾਰੇ ਦੇ ਕੰਮ ਕੀਤਾ ਤੇ ਮੈਂ ਤੁਹਾਡੇ ਸਾਰਿਆਂ ਦੇ ਮਾਧਿਅਮ ਤੇ ਰਹੀ ਇਹ ਵੀ ਬੇਨਤੀ ਕਰਨੀ ਚਾਹਣਾ ਕਿ ਜੋ ਕੁਝ ਵੀ ਪੋਸੀਬਲ ਹੋ ਸਕਦਾ ਜਾਂ ਲੋਕਾਂ ਦੇ ਹਿੱਤ ਦੇ ਲਈ ਜ਼ਰੂਰੀ ਹੈ ਉਸ ਤੇ ਅਸੀਂ ਸਾਰਾ ਕੰਮ ਕੀਤਾ ਤੇ ਉਸ ਦੇ ਨਾਲ ਸਹੀ ਸੀਪੇਜ ਤੇ ਸਹੀ ਰੀਚਾਰਜ ਹੋਏਗਾ ਜਿਹੜਾ ਇੱਕ ਲੋਕਾਂ ਨੂੰ ਸ਼ੱਕ ਹੈ ਦੇਖੋ ਕਈ ਲੋਕ ਇਸ ਦੇ ਵਿੱਚੋਂ ਅਫਵਾੜ ਆਂਦੇ ਆ ਇਹਦੇ ਨਾਲ ਹੋਣਾ ਨਹੀਂ ਜੀ ਜਿਸ ਤਰ੍ਹਾਂ ਬਹੁਤ ਪੁਰਾਣੀ ਗੱਲ ਸੁਣਦੇ ਹੁੰਨੇ ਆ ਪਾਖੜਾ ਨਹਿਰ ਵੇਲੇ ਕਹਤਾ ਸੀ ਕਿਸੇ ਨੇ ਇਹਦੇ ਚ ਤਾਂ ਜੀ ਕਰੰਟ ਕੱਢ ਲਿਆ ਤਾਂ ਫੋਕਾ ਪਾਣੀ ਰਹਿ ਗਿਆ ਸੋ ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਮਤਲਬ ਜਦੋਂ ਅਸੀਂ ਇਸ ਗੱਲ 'ਈ ਬਚਨ ਵੱਧ ਅਸੀਂ ਫੈਸਲਾ ਕੀਤਾ ਹੋਇਆ ਹੈ ਕਿ ਹਰ ਖੇਤ ਨੂੰ ਪਾਣੀ ਦੇਣਾ ਹੈ ਟੇਲਾਂ ਤੇ ਅਸੀਂ ਪਾਣੀ ਵੰਟਾਰੇ ਪੂਰੇ ਪੰਜਾਬ ਦੇ ਵਿੱਚ ਜਿਹੜਾ ਪਿਛਲੀਆਂ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ ਕਿ ਡੈਮਾਂ ਦਾ ਪਾਣੀ ਸੀ ਜਿਹੜਾ ਉਹ 62% ਵਰਤਿਆ ਜਾ ਰਿਹਾ ਹੈ 36% ਪਾਣੀ ਉਹੀ ਜਾ ਰਿਹਾ ਸੀ ਇੱਕ ਪਾਸੇ ਤੇ ਅਸੀਂ ਪਾਣੀ ਪਿੱਛੇ ਲੜਦੇ ਆ ਤੇ 38% ਪਾਣੀ ਆ ਜਿਹੜਾ ਉਹ ਅਸੀਂ ਯੂਜ਼ ਹੀ ਨਹੀਂ ਕਰ ਰਹੇ ਸੀ ਕਿਉਂ ਨਹੀਂ ਯੂਜ਼ ਕਰ ਰਹੇ ਸੀ ਧਿਆਨ ਹੀ ਕਦੀ ਨਹੀਂ ਕੀਤਾ ਵੀ ਨੀਚੋਂ ਪਾਣੀ ਕੱਢੀ ਜਾ ਰਿਹਾ ਧਰਤੀ ਹੇੜਲਾ ਪਾਣੀ ਖਤਮ ਕਰੀ ਜਾ ਰਹੇ ਆ ਉਹ ਕਿਉਂ ਨਹੀਂ ਯੂਜ਼ ਹੋ ਰਿਹਾ ਸੀ ਖਾਲਾਂ ਟੁੱਟੇ ਨੇ ਸੂਏ ਟੁੱਟੇ ਆ ਨਹਿਰਾਂ ਦੀ ਜਿਸ ਤਰ੍ਹਾਂ ਤੁਸੀਂ ਆਪ ਵੀ ਦੱਸਿਆ ਪਹਿਲਾਂ ਹਾਲਤ ਵਧੀਆ ਨਹੀਂ ਸੀ ਉਹ ਇਸ ਕਰਕੇ ਉਹ ਪਾਣੀ ਯੂਜ਼ ਨਹੀਂ ਹੋ ਰਿਹਾ ਸੀ ਪਰ ਅਸੀਂ ਸਾਡੇ ਮੁੱਖ ਮੰਤਰੀ ਸਾਹਿਬ ਦੀ ਸੋਚ ਹੈ ਕਿ ਅਸੀਂ ਹਰ ਖੇਤ ਨੂੰ ਪਾਣੀ ਦੇਣਾ ਪਾਣੀ ਹੈ ਅਸੀਂ ਉਸ ਪਾਣੀ ਦੀ ਸਹੀ ਯੂਟਿਲਾਈਜੇਸ਼ਨ ਕਰ ਰਹੇ ਹਾਂ ਤੇ ਹਰ ਖੇਤ ਨੂੰ ਅਸੀਂ ਪਾਣੀ ਠੀਕ ਹੈ